ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ ਪੈਂਤੀ ਸੌ ਕਰੋੜ ਕਹਿ ਕੇ, ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲੱਗ ਪਏ, ਪਰ ਕੋਈ ਸਬੂਤ ਹੈ ਨਹੀਂ। ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇੰਨਾ ਕੀਤਾ, ਸਰਕਾਰ ਇਹਨਾਂ ਦੀ ਆ ਗਈ congress ਦੀ। ਪੰਜ ਸਾਲ ਤੱਕ ਕੋਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ। ਜਦੋਂ ਇਲੈਕਸ਼ਨ ਆਇਆ, ਚੰਨੀ ਮੁੱਖ ਮੰਤਰੀ ਬਣਿਆ, ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ, ਬਿਕਰਮ ਮਜੀਠੀਆ ਡਰੱਗ ਲਾਰਡ ਹੈ, ਬਿਕਰਮ ਮਜੀਠੀਆ ਲਾਰਡ ਹੈ। ਉਹਨੂੰ ਪਤਾ ਹੈ ਕਿ akali dal ਨਾਲ ਫਿਰ ਇਲੈਕਸ਼ਨ ਜਿੱਤੇ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ ਵੀਹ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਕੇਸ ਰਜਿਸਟਰ ਕੀਤਾ। ਉਦੋਂ ਚੰਨੀ ਮੁੱਖ ਮੰਤਰੀ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਆਈ ਚੱਤੋਪਾਧਿਆ, ਜਿਹੜੇ ਤੇ ਸਾਡੇ ਤੇ ਝੂਠਾ ਕੀਤਾ, ਆਈ ਡੀਜੀਪੀ ਸੀ ਪੰਜਾਬ ਦਾ। ਕੇਸ ਰਜਿਸਟਰ ਕਰਤਾ ਜੀ, ਚਲੋ ਹੋ ਗਿਆ ਕੇਸ, ਬਿਕਰਮ ਨੂੰ ਅੰਦਰ ਕਰਤਾ। ਚਲੋ ਜੇ ਕੇਸ ਰਜਿਸਟਰ ਕਰਦਾ, ਫਿਰ ਤੁਸੀਂ ਘੱਟ ਤੋਂ ਘੱਟ ਚਲਾਨ ਤਾਂ ਪੇਸ਼ ਕਰੋ, ਤੁਹਾਡੇ ਕੋਲ ਕੀ ਸਬੂਤ ਹੈ? ਤੁਸੀਂ ਹੈਰਾਨ ਰਹਿ ਜਾਓਗੇ, ਦੋ ਹਜ਼ਾਰ ਇੱਕੀ ਨੂੰ ਕੇਸ ਰਜਿਸਟਰ ਹੋਇਆ, ਅੱਜ ਦੋ ਹਜ਼ਾਰ ਪੱਚੀ ਹੈ, ਚਾਰ ਸਾਲ ਹੋ ਗਏ। ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ, ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ। ਚਾਰ ਸਾਲ ਹੋ ਗਏ, ਤੁਹਾਨੂੰ ਇੱਕ ਚੀਜ਼ ਨਹੀਂ, ਇੱਕ ਕੋਈ ਚੀਜ਼ ਲੱਭੀ? ਇੱਕ ਬੂੰਦ ਡਰੱਗ ਨਹੀਂ ਮਿਲੀ ਬਿਕਰਮ ਤੋਂ? ਇੱਕ ਕੋਈ ਛੋਟਾ ਜਿਹਾ ਸਬੂਤ ਮਿਲਿਆ? ਜੇ ਸਬੂਤ ਮਿਲਦਾ ਤੇ ਚਲਾਨ ਪੇਸ਼ ਕਰਦੇ, ਨਹੀਂ ਗਿਆ। ਉਹਦੇ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ। ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਦੱਸਿਆ ਕੀ ਲਿਖਿਆ? ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ there is no evidence with Punjab government ਕਿ ਬਿਕਰਮ ਸਿੰਘ ਮਜੀਠੀਆ ਕਿਸੇ ਡਰੱਗ ਵਿੱਚ ਇਨਵੋਲਵਡ ਹੈ, ਨੋ ਐਵੀਡੈਂਸ। ਸੈਕੰਡ ਪੁਆਇੰਟ ਲਿਖਿਆ, there is no evidence of any financial trail involved with in Bikram Singh Majithia's case. No government has not been able to find anything. As ਆ ਕਹਿ ਕੇ, ਆ ਆਰਡਰ ਕਰਕੇ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਕਿ ਤੁਸੀਂ ਧੱਕਾ ਕੀਤਾ। ਇਹਨਾਂ ਨੇ ਦੇਖੋ, ਦੋ ਹਜ਼ਾਰ ਇੱਕੀ ਤੋਂ ਲੈ ਕੇ ਪੱਚੀ ਤੱਕ ਪੰਜ ਐਸਆਈਟੀਆਂ ਬਣਾਈਆਂ। ਪਹਿਲੇ ਐਸਆਈਟੀ ਬਣਾਉਂਦੇ, ਉਹਨੂੰ ਕਹਿੰਦੇ ਲੱਭੋ, ਕਹਿੰਦੇ ਹੈ ਹੀ ਨਹੀਂ, ਚਲੋ ਬਦਲ ਦਿਓ, ਦੂਜਾ ਬੰਦਾ ਲਿਆਓ। ਦੂਜੇ ਬੰਦੇ ਲਿਆਉਂਦੇ, ਉਹ ਕਹਿੰਦੇ ਕੁਛ ਨਹੀਂ ਹੈ, ਫਿਰ ਤੀਜਾ ਬੰਦਾ ਲਿਆਓ। ਯਾਰ ਕਿਸੇ ਇਨਵੈਸਟੀਗੇਸ਼ਨ, ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ, ਉਹਨੂੰ ਬਦਲ ਕੇ ਦੂਜਾ ਲਿਆਓ। ਚਲੋ ਦੂਜਾ ਲਿਆਤਾ, ਪੰਜ ਐਸਆਈਟੀਆਂ ਹੋ ਗਈਆਂ, ਪੰਜ, ਹਲੇ ਤੱਕ ਇੱਕ ਨੇ ਨਹੀਂ ਕੀਤਾ।
ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ, ਈਡੀ ਨੂੰ, ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ, ਕੋਈ ਸਾਡੇ ਕੋਲੇ ਇਹਦੇ ਅਗੇਂਸਟ ਐਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ। ਆ ਜਿਹੜਾ ਹੁਣ ਪਰਚਾ ਦਿੱਤਾ ਹੈ, ਇਹਦੇ 'ਚ ਡਰੱਗ ਦਾ ਨਾਂ ਹੀ ਨਹੀਂ ਹੈ। ਕੇਸ ਤਾਂ ਬਿਕਰਮ ਦੇ ਆਪ ਬਣਾ ਰਹੇ ਸੀ ਨਾ ਕਿ ਇਹਨੇ ਡਰੱਗ ਖਰੀਦਦਾ ਜੀ, ਡਰੱਗ ਵੇਚਦਾ ਹੈ, ਡਰੱਗ ਲਾਰਡ ਨਾਲ ਮਿਲਦਾ ਹੈ, ਉਹ ਪੈਸਾ ਇਕੱਠਾ ਹੁੰਦਾ ਹੈ, ਉਹ ਪੈਸੇ ਤੋਂ ਅਸੀਂ ਇਹ ਪ੍ਰਾਪਰਟੀ ਲੈ ਰਹੀ ਹੈ ਆਪਣੀ ਕੰਪਨੀ 'ਚ। ਐਸ ਐਫ ਆਈ ਆਰ ਤਾਂ ਇਹਨੇ ਉਹ ਜ਼ਿਕਰ ਹੀ ਨਹੀਂ ਕਿਸੇ ਡਰੱਗ ਦਾ। ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ ਤੇ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ ਹੈ, ਬਿਕਰਮ ਸਿੰਘ ਮਜੀਠੀਆ ਸਿਆਸਤ ਵਿੱਚ ਦੋ ਹਜ਼ਾਰ ਸੱਤ ਚ ਆਏ ਜੀ, ਉਦੋਂ ਤੇਤੀ ਸਾਲ ਦੀ ਉਮਰ ਸੀ, ਪਹਿਲਾ ਇਲੈਕਸ਼ਨ ਲੜਿਆ, ਪਹਿਲੇ ਸਿਆਸਤ ਚ ਨਹੀਂ ਸੀ। ਦੋ ਹਜ਼ਾਰ ਸੱਤ ਚ ਆਇਆ। ਦੋ ਹਜ਼ਾਰ ਸੱਤ ਤੋਂ ਪਹਿਲੇ ਆ ਜਿਹੜੀ ਸਰਾਇਆ ਇੰਡਸਟਰੀਜ਼ ਲਿਮਟਿਡ ਕੰਪਨੀ ਆ, ਇਹਨਾਂ ਦੀ ਬਜ਼ੁਰਗਾਂ ਦੀ ਫੈਮਿਲੀ ਦੀ, ਗੋਰਖਪੁਰ ਰਾਜ ਉੱਥੋਂ ਦੀ ਕੰਪਨੀ ਹੈ, ਉਹਦੇ ਦਸ ਪਰਸੈਂਟ ਸ਼ੇਅਰ ਹੋਲਡਰ ਸੀ, ਡਾਇਰੈਕਟਰ ਸੀ, ਪਰ ਉਹਨਾਂ ਨੇ ਪਹਿਲੇ ਰਿਜ਼ਾਈਨ ਕਰਤਾ ਸੀ। ਉਹ ਇਸ ਕੰਪਨੀ ਦੇ ਕੋਈ ਡਾਇਰੈਕਟਰ ਨਹੀਂ, ਗਿਆਰਾਂ ਪਰਸੈਂਟ ਸ਼ੇਅਰ ਹੋਲਡਰ ਹੈ, ਐਂਸਿਸਟਰਲ ਸ਼ੇਅਰ ਹੋਲਡਰ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, ਦੋ ਹਜ਼ਾਰ ਸੱਤ ਚ ਸਰਕਾਰ ਆਈ ਸਾਡੀ, ਉਹ ਤੋਂ ਪਹਿਲੇ ਤਾਂ congress ਦੀ ਸੀ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇੱਕ ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਤੇ ਅਸੀਂ ਆਨਸਰ ਬਣੇ। ਹੁਣ ਜਿਹੜੀ ਕੰਪਨੀ ਦੇ ਨਾਂ ਕਰਦੇ ਆ, ਉਹ ਇੱਕ ਉਹਦੇ ਬਾਰੇ ਮੈਂ ਦੱਸਣਾ ਚਾਹਣਾ। ਉਹ ਕੰਪਨੀ ਕਲੀਅਰ ਵਾਟਰ ਹਾਊਸ ਇੱਕ ਕੰਪਨੀ ਹੈ, ਮਲਟੀਨੈਸ਼ਨਲ, ਅਮਰੀਕਾ ਦੀ ਮਲਟੀਨੈਸ਼ਨਲ ਕੰਪਨੀ ਹੈ, ਜਿਹੜੀ ਪੂਰੇ ਦੁਨੀਆ ਵਿੱਚ ਇਨਵੈਸਟ ਕਰਦੀ ਹੈ, ਫੰਡ ਹੈ। ਇੰਡੀਆ ਤੇ ਏਸ਼ੀਆ ਵਿੱਚ ਉਸ ਕੰਪਨੀ ਨੇ ਤਕਰੀਬਨ ਪੰਜਾਹ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਕੀਤੀ ਹੈ, ਪੰਜਾਹ ਹਜ਼ਾਰ ਕਰੋੜ ਦੀ ਸ਼ੇਅਰਾਂ ਵਿੱਚ। ਤੇ ਉਹਨਾਂ ਉਸ ਕੰਪਨੀ ਦਾ ਇੱਥੇ ਬੈਂਕ ਵੀ ਹੈ ਐਨਬੀਐਫਸੀ ਇੰਡੀਆ ਵਿੱਚ, ਜਿਹੜਾ ਐਨਬੀਐਫਸੀ ਆਰਬੀਆਈ ਦੀ ਗਵਰਨੈਂਸ ਕੰਟਰੋਲ ਥੱਲੇ ਹੁੰਦਾ ਹੈ, ਉਹਦੀ ਮੋਨਿਟਰਿੰਗ ਸਾਰੀ ਚੀਜ਼ ਆਰਬੀਆਈ ਹੁੰਦੀ ਹੈ। ਇੱਕ ਰੁਪਿਆ ਵੀ ਜੇ ਕੋਈ ਆਉਂਦਾ ਹੈ, ਉਹ government of India the clearance, RBI the clearance ਤੋਂ ਇੱਕ ਰੁਪਿਆ ਵੀ ਨਹੀਂ ਆ ਸਕਦਾ, ਜਾਂ ਨਾ ਤੁਸੀਂ ਅੱਜ ਕਿਤੇ ਭੇਜ ਸਕਦੇ ਇੱਕ ਰੁਪਿਆ। ਹੁਣ ਜਿਹੜੀ ਗੱਲ ਕਰ ਰਹੇ ਹੈ, ਉਹ ਗੱਲ ਹੈਗੀ ਦੋ ਹਜ਼ਾਰ ਦੋ ਹਜ਼ਾਰ ਚਾਰ ਦੀ, ਸੌਰੀ, ਦੋ ਹਜ਼ਾਰ ਪੰਜ ਦੀ, ਗਿਆਰਾਂ ਦਸੰਬਰ ਦੋ ਹਜ਼ਾਰ ਪੰਜ, ਜਦੋਂ ਬਿਕਰਮ ਸਿਆਸਤ ਚ ਵੀ ਨਹੀਂ, ਸਾਡੀ ਸਰਕਾਰ ਨਹੀਂ ਸੀ, ਅਸੀਂ ਆਪੋਜੀਸ਼ਨ ਸੀ।
ਉਸ ਕੰਪਨੀ ਨੇ ਅਪਰੋਚ ਕੀਤਾ, ਕਿਉਂਕਿ ਇਨਵੈਸਟ ਕਰ ਰਹੇ ਸੀ ਇੰਡੀਆ 'ਚ, ਬਹੁਤ ਕੰਪਨੀਆਂ 'ਚ ਕੀਤਾ, ਰਿਲਾਇੰਸ ਵੀ ਕੀਤਾ, ਉਹਨਾਂ ਸਾਰਿਆਂ 'ਚ ਕੀਤਾ ਕਿ ਸਾਨੂੰ ਅਸੀਂ ਤੁਹਾਡਾ ਪੱਚੀ ਪਰਸੈਂਟ, ਕਿਉਂਕਿ ਇਹ ਡਿਸਟਿਲਰੀ ਬਿਜ਼ਨਸ ਸੀ, ਆਹ ਪੂਰੇ ਯੂਪੀ 'ਚ ਮਾਰਕੀਟ ਸੀ, ਮਾਰਕੀਟ ਸ਼ੇਅਰ ਸਭ ਤੋਂ ਵੱਡਾ ਸੀ, ਅਸੀਂ ਪੱਚੀ ਪਰਸੈਂਟ ਸ਼ੇਅਰ ਤੁਹਾਡਾ ਲੈਣਾ ਚਾਹੁੰਦੇ ਹਾਂ। ਤੇ ਪੈਂਤੀ ਕਰੋੜ ਦੇ ਉਹਨਾਂ ਨੇ ਪੱਚੀ ਪਰਸੈਂਟ ਸ਼ੇਅਰ ਲਿੱਤੇ ਦੋ ਹਜ਼ਾਰ ਪੰਜ 'ਚ। ਬਿਕਰਮ ਕੋਈ ਸਿਆਸਤ 'ਚ ਨਹੀਂ ਸੀ, ਆਪਣੀ ਕੋਈ ਸਰਕਾਰ ਨਹੀਂ ਸੀ, ਤੇ ਪੈਂਤੀ ਕਰੋੜ ਦੇ ਸ਼ੇਅਰ ਤੇ ਉਹਨਾਂ ਦੇ ਬੈਂਕ ਜਿਹੜਾ ਐਨਬੀਐਫਸੀ, ਉਹਦੇ ਚ ਐਗਰੀਮੈਂਟ ਹੋਇਆ ਕਿ ਨੱਬੇ ਕਰੋੜ ਰੁਪਏ ਅਸੀਂ ਲੋਨ ਦੇਵਾਂਗੇ, ਬਾਕੀ ਸ਼ੇਅਰ ਦੇਵਾਂਗੇ ਕੰਪਨੀ ਨੂੰ ਸਟੈਬਲ ਹਿੱਸਾ ਪਾਉਣ ਵਾਸਤੇ। ਆ ਸਾਰਾ ਟ੍ਰਾਂਜੈਕਸ਼ਨ, ਸਾਰਾ ਕੁਝ ਪੈਸਾ ਦੋ ਹਜ਼ਾਰ ਛੱਬੀ ਚ ਹੀ ਆ ਗਿਆ ਸੀ।
ਦੋ ਹਜ਼ਾਰ ਛੇ ਚ।
ਦੋ ਹਜ਼ਾਰ ਛੇ, ਸੌਰੀ, ਦੋ ਹਜ਼ਾਰ ਛੇ ਚ ਆ ਗਿਆ ਸੀ।